ਸੰਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਜਿੱਥੇ ਸਾਧ ਸੰਗਤ ਜੀ ਪਿਛਲੇ ਸਮਿਆਂ ਦੇ ਜਿਹੜੇ ਅਵਤਾਰ ਹੋਏ ਨੇ, ਜਿਨ੍ਹਾਂ ਵਿੱਚੋਂ ਸ਼੍ਰੀ ਰਾਮਚੰਦਰ ਜੀ ਤੇ ਅਤੇ ਕ੍ਰਿਸ਼ਨ ਜੀ, ਇਹ ਦੋ ਅਵਤਾਰ ਜਿਹੜੇ ਨੇ ਪੂਰਨ ਅਵਤਾਰਾਂ ਦੀ ਸ਼੍ਰੇਣੀ ਵਿੱਚ ਆਉਂਦੇ ਨੇ। ਪੰਜ ਤਰ੍ਹਾਂ ਦੇ ਅਵਤਾਰ ਹੁੰਦੇ ਨੇ: ਨਿਤ ਅਵਤਾਰ, ਨਿਮਿਤ ਅਵਤਾਰ, ਕਲਾ ਅਵਤਾਰ, ਅੰਸਾ ਅਵਤਾਰ, ਅਵੇਸਾ ਅਵਤਾਰ, ਪੂਰਨ ਅਵਤਾਰ। ਇਹਨਾਂ ਵਿੱਚੋਂ ਨਿਤ ਅਵਤਾਰ ਪਰਮਾਤਮਾ ਦੇ, ਜਿਹੜੇ ਕਿ ਸੰਤ ਮਹਾਂਪੁਰਖ ਰੱਬ ਦੀ ਬੰਦਗੀ ਕਰਨ ਵਾਲੇ ਗੁਰਸਿੱਖ, ਇਹ ਪਰਮੇਸ਼ਰ ਦੇ ਨਿਤ ਅਵਤਾਰ ਮੰਨੇ ਜਾਂਦੇ ਨੇ। ਨਿਤ ਨਿਮਿਤ ਅਵਤਾਰ ਉਹ ਹੁੰਦੇ ਨੇ ਜਿਹੜੇ ਕਿਸੇ ਨਿਮਿਤ ਵਾਸਤੇ ਆਉਂਦੇ ਨੇ, ਉਹ ਕੰਮ ਕਰਕੇ ਚਲੇ ਜਾਂਦੇ ਨੇ। ਜਿਵੇਂ ਭਗਤ ਪ੍ਰਹਿਲਾਦ ਦੀ ਰੱਖਿਆ ਕਰਨ ਵਾਸਤੇ ਇੱਕਦਮ ਹੀ ਪਰਮੇਸ਼ਰ ਨਰਸਿੰਘ ਅਵਤਾਰ ਦਾ ਰੂਪ ਧਾਰਨ ਕਰਦਾ ਹੈ, ਥੰਮਲੇ ਵਿੱਚੋਂ ਪ੍ਰਗਟ ਹੋ ਕਰਕੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਭਗਤ ਪ੍ਰਹਿਲਾਦ ਦੀ ਪਰਮੇਸ਼ਰ ਨੇ ਰੱਖਿਆ ਕੀਤੀ, ਨਰਸਿੰਘ ਅਵਤਾਰ ਦਾ ਰੂਪ ਧਾਰਨ ਕੀਤਾ, ਥੰਮਲੇ ਵਿੱਚੋਂ ਪ੍ਰਗਟ ਹੋ ਕਰਕੇ ਭਗਤ ਪ੍ਰਹਿਲਾਦ ਨੂੰ ਬਚਾਇਆ ਹੈ। ਨਾ ਉਹ ਸਾਧ ਸੰਗਤ ਜੀ ਅਵਤਾਰ ਕਿਸੇ ਮਾਤਾ ਪਿਤਾ ਦੇ ਕੁੱਖ ਚੋਂ ਪੈਦਾ ਹੋਇਆ, ਨਾ ਹੀ ਉਸ ਅਵਤਾਰ ਦੀ ਮੌਤ ਹੋਈ ਹੈ। ਇੱਕਦਮ ਉਹ ਅਵਤਾਰ ਪ੍ਰਗਟ ਹੋਇਆ ਤੇ ਇੱਕਦਮ ਕੰਮ ਕਰਕੇ ਉਹ ਅਵਤਾਰ ਚਲਿਆ ਗਿਆ, ਅਲੋਪ ਹੋ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ ਇਸ ਨੂੰ ਨਿਮਿਤ ਅਵਤਾਰ ਆਖਦੇ ਨੇ। ਕਲਾ ਅਵਤਾਰ ਉਸ ਨੂੰ ਆਖਦੇ ਨੇ ਕਿ ਕੁਝ ਸ਼ਕਤੀਆਂ ਲੈ ਕਰਕੇ ਪ੍ਰਗਟ ਹੋਣਾ, ਤੇ ਫਿਰ ਸਾਧ ਸੰਗਤ ਜੀ ਜਿਵੇਂ ਕ੍ਰਿਸ਼ਨ ਜੀ ਸੋਲਾਂ ਕਲਾਂ ਅਵਤਾਰ ਮੰਨੇ ਜਾਂਦੇ ਨੇ, ਸ਼੍ਰੀ ਰਾਮਚੰਦਰ ਜੀ ਚੌਦਾਂ ਕਲਾਂ ਅਵਤਾਰ ਮੰਨੇ ਜਾਂਦੇ ਨੇ। ਕਲਾ ਕਹਿੰਦੇ ਨੇ ਸ਼ਕਤੀ ਨੂੰ, ਕਲਾ ਕਹਿੰਦੇ ਨੇ ਸਾਧ ਸੰਗਤ ਜੀ ਤਾਕਤ ਨੂੰ। ਸੋਲਾਂ ਤਰ੍ਹਾਂ ਦੀਆਂ ਸ਼ਕਤੀਆਂ ਲੈ ਕਰਕੇ ਜਿਹੜੇ ਪ੍ਰਗਟ ਹੋਏ ਨੇ, ਚੌਦਾਂ ਕਲਾਂ ਦੀਆਂ ਸ਼ਕਤੀਆਂ ਲੈ ਕਰਕੇ ਸ਼੍ਰੀ ਰਾਮਚੰਦਰ ਜੀ ਪ੍ਰਗਟ ਹੋਏ ਨੇ, ਕਲਾ ਅਵਤਾਰ ਆਖਦੇ ਨੇ। ਅਵੇਸਾ ਅਵਤਾਰ ਉਸ ਨੂੰ ਆਖਦੇ ਨੇ ਕਿ ਪਹਿਲਾਂ ਸ਼ਕਤੀ ਨਾ ਹੋਣੀ, ਬਾਅਦ ਵਿੱਚ ਭਗਤੀ ਕਰਕੇ ਸ਼ਕਤੀ ਪ੍ਰਗਟ ਹੋਣੀ, ਉਸ ਨੂੰ ਅਵੇਸਾ ਅਵਤਾਰ ਆਖਦੇ ਨੇ। ਪੂਰਨ ਅਵਤਾਰ, ਪੂਰਨ ਅਵਤਾਰ ਵਿੱਚ ਕ੍ਰਿਸ਼ਨ ਜੀ ਤੇ ਸਾਧ ਸੰਗਤ ਜੀ ਸ਼੍ਰੀ ਰਾਮਚੰਦਰ ਜੀ ਨੂੰ ਗਿਣਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗੁਰ ਪਰਮੇਸ਼ਰ ਅਵਤਾਰ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਗੁਰੂ ਰੂਪ ਹੋ ਕਰਕੇ ਸੰਸਾਰ ਦੇ ਵਿੱਚ ਉਪਦੇਸ਼ ਦੇਣ ਵਾਸਤੇ ਪ੍ਰਗਟ ਹੋਏ ਨੇ। ਲੋਕਾਂ ਦਾ ਭਲਾ ਕਰਨ ਵਾਸਤੇ ਸਤਿਗੁਰੂ ਨਾਨਕ ਪ੍ਰਗਟਿਆ, ਮਿਟੇ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਦੇ ਗੁਰੂ ਪਰਮੇਸ਼ਰ ਅਵਤਾਰ ਹਨ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਭਾਈ। ਭਾਈ ਗੁਰਦਾਸ ਜੀ ਆਖਦੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਭਾਈ ਗੁਰਦਾਸ ਜੀ ਅਕਾਲ ਦਾ ਰੂਪ ਆਖ ਰਹੇ ਹਨ। ਭਾਈ ਗੁਰਦਾਸ ਜੀ ਆਖਦੇ ਨੇ, ਮਾਨਸ ਕਾ ਕਰ ਰੂਪ ਨਾ ਜਾਣ, ਮਿਲੀ ਨਿਮਾਣੈ ਮਾਣ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ, ਕਲਗੀਧਰ ਪਿਤਾ ਜੀ ਨੂੰ ਆਮ ਸਧਾਰਨ ਇਨਸਾਨ ਦਾ ਰੂਪ ਨਾ ਸਮਝਣਾ ਕਰ, ਇਹ ਅਕਾਲ ਪੁਰਖ ਵਾਹਿਗੁਰੂ ਦੇ ਰੂਪ ਨੇ। ਭਾਈ ਗੁਰਦਾਸ ਜੀ ਆਖਦੇ ਨੇ, ਰੋਮ ਰੋਮ ਕੋਟ ਬ੍ਰਹਮੰਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਇਓ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹ ਨੇ ਜਿਨ੍ਹਾਂ ਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਹੀ ਬ੍ਰਹਮੰਡਾਂ ਦਾ ਵਾਸਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੂੰ ਆਮ ਇਨਸਾਨ ਸਮਝਣਾ ਗੁਰੂ ਨਾਨਕ ਸਾਹਿਬ ਜੀ ਦੀ ਨਿੰਦਿਆ ਹੈ। ਗੁਰੂ ਨਾਨਕ ਦੇਵ ਜੀ ਪਰਮੇਸ਼ਰ ਦਾ ਰੂਪ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹ ਨੇ ਜਿਨ੍ਹਾਂ ਦੇ ਇੱਕ ਇੱਕ ਰੋਮ ਵਿੱਚ ਕਰੋੜਾਂ ਹੀ ਬ੍ਰਹਮੰਡਾਂ ਦਾ ਨਿਵਾਸਾ ਹੈ। ਇਸ ਕਰਕੇ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਰਮੇਸ਼ਰ ਦਾ ਰੂਪ ਹੋ ਕਰਕੇ ਸੰਸਾਰ ਵਿੱਚ ਪ੍ਰਗਟ ਹੋਏ ਨੇ। ਅਵਤਾਰ ਜਿਹੜੇ ਨੇ ਅਵਤਰੀਤ ਹੁੰਦੇ ਨੇ, ਜਿਹੜੇ ਸਾਧ ਸੰਗਤ ਜੀ ਉਤਰਦੇ ਨੇ ਪਰਲੋਕ ਚੋਂ, ਪਰਮੇਸ਼ਰ ਦੇ ਅਸਥਾਨ ਚੋਂ ਜਿਹੜੇ ਮਾਤ ਲੋਕ ਦੇ ਵਿੱਚ ਉਤਰਦੇ ਹਨ, ਉਹਨਾਂ ਨੂੰ ਸਾਧ ਸੰਗਤ ਜੀ ਅਵਤਾਰ ਆਖਿਆ ਜਾਂਦਾ ਹੈ, ਜਿਹੜੇ ਅਵਤਰੀਤ ਹੁੰਦੇ ਨੇ, ਆਉਂਦੇ ਨੇ ਕਿਤੋਂ। ਇਸ ਤਰ੍ਹਾਂ ਸਾਧ ਸੰਗਤ।